ਸ਼ਹਿਰ ਦੇ ਵਿੱਚ ਸ਼ਰੇਆਮ ਲੱਗੇ ਪੋਸਟਰ, ਚਿੱਟਾ ਮਿਲਦਾ ਇੱਥੇ, ਜਿਸ ਤੋਂ ਬਾਅਦ ਪੁਲਿਸ ਆਈ ਤੁਰੰਤ ਹਰਕਤ ਦੇ ਵਿੱਚ। ਪਹੁੰਚੇ ਇਲਾਕਾ ਨਿਵਾਸੀਆਂ ਨੂੰ ਤੇ ਪੁੱਛਿਆ ਕਿ ਇਹ ਪੂਰਾ ਮਾਮਲਾ। ਤੁਹਾਨੂੰ ਦੱਸਦੇ ਹਾਂ, ਬਠਿੰਡੇ ਦਾ ਇਹ ਸ਼ਹਿਰ ਇਲਾਕਾ ਹੈਗਾ ਆ, ਜਿੱਥੇ ਕਿ ਇਲਾਕੇ ਨਿਵਾਸੀ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ। ਗਲੀ ਮੁਹੱਲੇ ਦੇ ਵਿੱਚ ਕੁਛ ਗੈਂਗਸਟਰ ਟਾਈਪ ਦੇ ਲੋਕ ਜਿਹੜੇ ਹੈਗੇ, ਨਸ਼ੇੜੀ ਜਿਹੜੇ ਹੈਗੇ ਸੀ, ਉਹ ਚਿੱਟਾ ਵੇਚਦੇ ਸੀ। ਬਾਰ-ਬਾਰ ਜਦੋਂ ਮੁਹੱਲੇ ਵਾਲਿਆਂ ਨੇ ਉਹਨਾਂ ਨੂੰ ਰੋਕਿਆ ਤਾਂ ਉਲਟਾ ਉਹਨਾਂ ਨੂੰ ਹੀ ਧਮਕੀਆਂ ਦੇਣ ਲੱਗ ਪਏ। ਉਸ ਤੋਂ ਬਾਅਦ ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਪੋਸਟਰ ਦਿੱਤੇ ਲਾਹ ਤੇ ਕਿਹਾ, ਸਾਡੇ ਇਲਾਕੇ ਦੇ ਵਿੱਚ ਮਿਲਦਾ ਹੈ ਚਿੱਟਾ। ਕਿ ਪੁਲਿਸ ਨੇ ਹੁਣ ਮਾਮਲਾ ਦਰਜ ਕਰ ਲਿੱਤਾ ਗਿਆ ਕਿ ਜਲਦ ਹੀ ਸੁੱਟਿਆ ਜਾਏਗਾ ਇਹਨਾਂ ਨੂੰ ਸਲਾਖਾਂ ਦੇ ਪਿੱਛੇ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਆਓ ਜਾਣਦੇ ਹਾਂ।
ਜਿਹੜੇ ਉਹਨਾਂ ਵੱਲੋਂ ਗਲੀ ਨੰਬਰ 9 ਜਿਹੜੀ ਹੈਗੀ ਹੈ, ਬੱਸ ਸਟੈਂਡ ਚੌਂਕੀ ਪੈਂਦੀ ਹੈ, ਥਾਣਾ ਕੋਤਵਾਲੀ ਦੇ ਏਰੀਆ, ਉਸ ਦੇ ਵਿੱਚ ਜਿਹੜੇ ਉਹਨਾਂ ਵੱਲੋਂ ਲੋਕਲ ਪੋਸਟਰ ਲਗਾਏ ਗਏ ਸੀਗੇ, ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਉੱਥੇ ਮੌਕੇ ਪਰ ਪੁੱਜ ਕੇ ਜਿਹੜੇ ਵੀ ਹਾਲਾਤ ਸੀਗੇ ਉਹਨਾਂ ਤੋਂ ਜਾਣੂ, ਉਹਨਾਂ ਤੋਂ ਪੁੱਛਿਆ ਗਿਆ। ਉਹਦੇ ਵਿੱਚ ਮੇਨ ਦੋ ਤਿੰਨ ਬੰਦਿਆਂ ਦੇ ਨਾਮ ਉਹਨਾਂ ਨੇ ਸਾਨੂੰ ਦੱਸੇ ਆ। ਇੱਕ ਬੰਦਾ ਤਾਂ ਆਲਰੇਡੀ ਉਹਦੇ ਵਿੱਚੋਂ ਜੇਲ੍ਹ ਦੇ ਵਿੱਚ ਹੈ, ਕਿਉਂਕਿ ਪਿੱਛੇ ਹੀ ਅਸੀਂ ਉਹਦੇ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ, ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਬੰਦ ਹੈ। ਸੈਕਿੰਡ ਇੱਕ ਹੋਰ ਬੰਦਾ ਹੈਗਾ ਜਿਹਦੇ ਉੱਪਰ ਉਹਨਾਂ ਨੇ ਮੁਹੱਲੇ ਵਾਸੀਆਂ ਵੱਲੋਂ ਐਲੀਗੇਸ਼ਨ ਲਗਾਏ ਗਏ ਸੀਗੇ, ਜਿਹੜੇ ਵੀ ਉੱਥੇ ਨਸ਼ੇ ਦੀ ਸੇਲ ਕਰਦਾ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਮੁਹੱਲਾ ਵਾਸੀਆਂ ਨਾਲ ਲੜਾਈ ਝਗੜਾ ਵੀ ਕਰਦਾ। ਸੋ ਫਿਲਹਾਲ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਹੈ, ਉਹਨਾਂ ਦੇ ਖੁਫੀਆ ਸੋਰਸ ਰਾਹੀਂ ਅਸੀਂ ਉਹਨਾਂ ਨੂੰ ਜਲਦੀ ਉਹਨਾਂ ਤੋਂ ਰਿਕਵਰੀ ਕਰਕੇ ਉਹਨਾਂ ਨੂੰ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸ਼ਿਕਾਇਤਕਰਤਾ ਨੂੰ ਵੀ ਉਹਨਾਂ ਵੱਲੋਂ ਲਗਾਤਾਰ ਵੀ ਆਪਣਾ ਧਮਕੀਆਂ ਦਿੱਤੀਆਂ ਜਾ ਰਹੀਆਂ।
ਜਿਹੜੇ ਉਹਦੇ ਵਿੱਚ ਜਿਹੜੀ ਧਮਕੀਆਂ ਵਾਲੀ ਜਿਹੜੇ ਬੰਦੇ ਬਾਰੇ ਉਹਨਾਂ ਨੇ ਦੱਸਿਆ, ਅਸੀਂ ਉਸ ਬੰਦੇ ਨੂੰ ਜ਼ੀਰੋ ਡਾਊਨ ਕਰ ਲਿਆ ਤੇ ਜਲਦੀ ਹੀ ਉਹਦੇ ਖਿਲਾਫ ਜਿਹੜੀ ਹੈਗੀ ਸਖਤ ਐਕਸ਼ਨ ਅਸੀਂ ਲਵਾਂਗੇ ਤੇ ਬਿਲਕੁਲ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿਹੜਾ ਬੰਦਾ ਕੋਈ ਕਿਸੇ ਬਾਰੇ ਗਲਤ ਅਨਸਰ ਬਾਰੇ ਦੱਸਦਾ ਹੈ ਤਾਂ ਉਹਨੂੰ ਕੋਈ ਜੇਕਰ ਇੱਦਾਂ ਧਮਕਾਊਗਾ ਤਾਂ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਉਹਦੇ ਖਿਲਾਫ ਸਖਤ ਐਕਸ਼ਨ ਅਸੀਂ ਲਵਾਂਗੇ।
ਜਿਵੇਂ ਇਸ ਤਰ੍ਹਾਂ ਦੇ ਪੋਸਟਰ ਲਾਏ ਜਾ ਰਹੇ ਵੀ ਨਸ਼ਾ ਇੱਧਰ ਵਿਕਦਾ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਨੂੰ?
ਦੇਖੋ, ਚਲੋ ਦੋ ਚੀਜ਼ਾਂ ਨੇ, ਦੋ ਪਹਿਲੂ ਹੁੰਦੇ ਨੇ, ਹਰੇਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਜੇਕਰ ਕੋਈ ਚੀਜ਼ ਸੀਗੀ, ਉਹਨਾਂ ਨੇ ਸਾਨੂੰ ਦੱਸਿਆ, ਇਸ ਮਾਧਿਅਮ ਰਾਹੀਂ ਦੱਸਿਆ, ਅਸੀਂ ਉਸ ਤੇ ਐਕਸ਼ਨ ਲਵਾਂਗੇ। ਪਰ ਇਸ ਤੋਂ ਇਲਾਵਾ ਵੀ ਜਿਹੜੇ ਹੈਗੇ ਨੇ, ਅਸੀਂ ਆਲਰੇਡੀ ਜੇਕਰ ਸਾਨੂੰ ਕੋਈ ਵੈਸੇ ਵੀ ਕੋਈ ਇਨਫੋਰਮੇਸ਼ਨ ਦਿੰਦਾ ਹੈ ਜਾਂ ਪ੍ਰੈਸ ਰਾਹੀਂ ਜਾਂ ਸਾਡੇ WhatsApp number ਜਾਰੀ ਕੀਤੇ ਹੋਏ ਨੇ, ਉਹਨਾਂ ਰਾਹੀਂ ਵੀ ਮੈਸੇਜ ਦਿੰਦਾ ਜਾਂ ਕੋਈ ਇਨਫੋਰਮੇਸ਼ਨ ਦਿੰਦਾ, ਤਾਂ ਅਸੀਂ ਉਹਦੇ ਤੇ ਵੀ ਐਕਟ ਕਰਦੇ ਹਾਂ, ਕਾਰਵਾਈ ਕੀਤੀ ਜਾਂਦੀ ਸਾਡੇ ਵੱਲੋਂ। ਇੱਦਾਂ ਦੀ ਗੱਲ ਨਹੀਂ ਹੈਗੀ ਕਿ ਅਸੀਂ ਜੇ ਕੋਈ ਸਾਨੂੰ ਕਿਸੇ ਬਾਰੇ ਦੱਸਦਾ ਤਾਂ ਅਸੀਂ
ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਵੀ ਆਪਣਾ ਜਿਹੜੀ ਉੱਥੇ ਜਿਹੜੀ ਬੱਸ ਸਟੈਂਡ ਚੌਂਕੀ, ਉਹਨੂੰ ਅਸੀਂ ਕਈ ਵਾਰ ਦੱਸਿਆ ਲੇਕਿਨ ਨਹੀਂ ਹੋਇਆ, ਸਾਨੂੰ ਫਿਰ ਐਕਸ਼ਨ ਲੈਣਾ।
ਨਹੀਂ, ਦੇਖੋ, ਜਿਹੜੇ ਉਹ ਬੰਦਿਆਂ ਬਾਰੇ ਦੱਸਿਆ, ਉਹਦੇ ਵਿੱਚ ਆਲਰੇਡੀ ਇੱਕ ਬੰਦਾ ਜੇਲ੍ਹ ਦੇ ਵਿੱਚ ਹੈਗਾ, ਉਹ ਵੀ ਉਹਦੇ ਉੱਪਰ ਵੀ ਸਾਡੇ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ। ਪਹਿਲਾਂ ਵੀ ਉਸ ਬੰਦੇ ਦੇ ਉੱਪਰ ਦੋ ਤਿੰਨ ਮੁਕੱਦਮੇ ਦਰਜ ਨੇ, ਕਾਰਾਂ ਚੋਰੀ ਦੇ ਵੀ ਦਰਜ ਕੀਤੇ ਗਏ ਨੇ।
ਇੱਕ ਬੰਦਾ ਜਿਹੜਾ ਰਹਿੰਦਾ ਹੈ, ਉਸ ਤੇ ਵੀ ਜਲਦੀ ਅਸੀਂ ਜਿਹੜੀ ਹੈਗਾ ਐਕਸ਼ਨ ਲੈ ਲਵਾਂਗੇ। ਸੋ ਹਰੇਕ ਦਾ ਤਰੀਕਾ ਜਿਹੜਾ ਹੈਗਾ ਵੱਖਰਾ ਵੱਖਰਾ ਹੁੰਦਾ। ਕਈ ਵਾਰੀ ਕਿਸੇ ਦਾ ਤਰੀਕਾ ਕਿਸੇ ਨੂੰ ਪਸੰਦ ਆਉਂਦਾ, ਕਈ ਵਾਰੀ ਨਹੀਂ ਆਉਂਦਾ, ਬਟ ਫਿਰ ਵੀ ਉਹਨਾਂ ਵੱਲੋਂ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਹੈ, ਅਸੀਂ ਉਹਦੇ ਤੇ ਜ਼ਰੂਰ ਐਕਟ ਕਰਾਂਗੇ। ਜਿਹੜੇ ਵੀ ਬੰਦੇ ਇਨਵੋਲਵ ਨੇ ਉਸ ਏਰੀਆ ਦੇ ਵਿੱਚ ਨਸ਼ੇ ਦੇ ਵਿੱਚ, ਉਹਨਾਂ ਦੇ ਖਿਲਾਫ ਸਖਤੀ ਨਾਲ ਐਕਸ਼ਨ ਲਵਾਂਗੇ। Definitely we will put them in behind bars.
ਉਹਨਾਂ ਨੇ ਦੋਸ਼ ਲਾਏ ਕਿ ਇੱਥੇ ਜਿਹੜੇ ਲੜਕੇ ਤਾਂ ਆਉਂਦੇ ਹੁੰਦੇ, ਨਾਲ ਲੜਕੇ ਵੀ ਆਉਂਦੇ, ਇੱਥੋਂ ਤੱਕ ਕਿ ਪੁਲਿਸ ਮੁਲਾਜ਼ਮ ਵੀ ਨਸ਼ਾ ਲੈਣ ਆਉਂਦੇ।
ਜੇ ਉਹਨਾਂ ਵੱਲੋਂ ਇਸ ਚੀਜ਼ ਦੀ ਐਲੀਗੇਸ਼ਨ ਹੈਗਾ ਤਾਂ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਲਵਾਂਗੇ। ਜੇਕਰ ਕੋਈ ਬੰਦਾ ਇਸ ਚੀਜ਼ 'ਚ ਇਨਵੋਲਵ ਹੈਗਾ ਤਾਂ ਉਹਦੇ ਖਿਲਾਫ ਜਿਹੜਾ ਹੈਗਾ ਸਾਡੇ ਵੱਲੋਂ ਵੀ ਅਸੀਂ ਇਸ ਚੀਜ਼ ਨੂੰ ਤਾਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਨਾ ਕਿ ਜਿਹੜਾ ਬੰਦਾ ਕੋਈ ਡਰੱਗਸ ਜਿਹੜਾ ਹੈਗਾ।